ਸਤਿ ਸ੍ਰੀ ਅਕਾਲ ਭਾਈ ਸੰਗਤਾਂ ਨੂੰ ਬੇਨਤੀ ਹੈਗੀ ਕਿ ਸਾਡੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੱਕ ਇਮਾਨਦਾਰ ਸੱਚਾ ਸੁੱਚਾ ਕੈਂਡੀਡੇਟ ਦਿੱਤਾ ਗੁਰਚਰਨ ਬਰਾੜ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ।
ਜੇ ਆਪਾਂ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਵਾਂਗੇ ਤਾਂ ਇਹ ਆਪਣੀ ਲੋਕ ਸਭਾ ਦੇ ਵਿੱਚ ਜਾ ਕੇ ਬਹੁਤ ਆਪਣੀ ਹੋਰ ਮੰਗ ਮੰਗ ਉਠਾਉਣਗੇ, ਜਿਵੇਂ ਕਿ ਜਿਹੜੇ ਆ ਗੋਡੇ ਗੂਡੇ ਦੁਖਦੇ ਨੇ ਭਾਈ, ਇਹ ਸਾਰੇ ਹਟਾ ਦੇਣਗੇ, ਭੁੱਕੀ ਦੇ ਖੇਟੇ ਠੇਕੇ ਖਿਲਾ ਦਾਂਗੇ ਆਪਾਂ, ਜਿਹੜਾ ਚਿੱਟੇ ਚੁੱਟੇ ਦਾ ਹੈਗਾ ਵਪਾਰ ਇਹ ਸਭ ਬੰਦ ਕਰਾਵਾਂਗੇ। ਗੁਰਚਰਨ ਬਰਾੜ ਜਿੰਦਾਬਾਦ ਜਿੰਦਾਬਾਦ, ਚੁੱਗਾ ਚੱਕ ਪਾਰਟੀ ਜਿੰਦਾਬਾਦ ਜਿੰਦਾਬਾਦ। ਇਹ ਭਾਈ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਅਗਲੇ ਸਾਡਾ ਉਮੀਦਵਾਰ ਨੂੰ ਸਫਲ ਬਣਾਓ, ਤਾਂ ਕਿ ਅਸੀਂ ਹਰੇਕ ਮੁੱਦੇ ਤੇ ਗੱਲ, ਜੋ ਕਿ ਨਸ਼ੇ ਦੀ ਗੱਲ ਹੈਗੀ, ਉਹਦੇ ਉੱਤੇ ਮੇਨ ਮੁੱਦੇ ਤੇ ਗੱਲ ਕਰਾਂਗੇ, ਜੋ ਆਪਣੇ ਪੰਜਾਬ 'ਚ ਹੋਰ ਮੁੱਦੇ ਨੇ ਬਹੁਤ ਜ਼ਿਆਦੇ। ਹਾਂਜੀ, ਗੁਰਚਰਨ ਬਰਾੜ ਜੀ, ਸੰਗਤਾਂ ਨੂੰ ਕਰੋ ਸੰਬੋਧਨ।
ਮੇਰਾ ਤਾਂ ਇਹੀ ਸੰਬੋਧਨ ਹੈ ਜੀ, ਮੈਨੂੰ ਜਦੋਂ ਵੋਟਾਂ ਪਾ ਕੇ ਇੱਥੋਂ MP ਦੀਆਂ ਮੈਨੂੰ ਕਾਮਯਾਬ ਬਣਾਉਂਗੇ, ਵੱਧ ਤੋਂ ਵੱਧ ਤੁਹਾਡੇ ਜਿਹੜੇ ਭੁੱਕੀ ਦੇ ਠੇਕੇ ਖਿਲਾਊਂਗਾ, ਦਾਰੂ ਦੇ ਠੇਕੇ ਬੰਦ ਕਰਾਵਾਂਗੇ, ਵੱਧ ਤੋਂ ਵੱਧ ਲੋਕਾਂ ਦੇ ਕੰਮ ਵੀ ਕਰਾਂਗੇ ਵਧੀਆ ਵਧੀਆ। ਜਿਹੜੇ ਅੱਜ ਆਹ ਬੱਚੇ ਪੜ੍ਹਦੇ ਨੇ, ਇਹਨਾਂ ਦੀ ਪੜ੍ਹਾਈ ਮੁਫਤ ਹੋਊਗੀ, ਕੋਈ ਪੈਸਾ ਨਹੀਂ ਲਿਆ ਜਾਊਗਾ। ਇਹ ਸਾਡੀ ਜਿਹੜੀ ਚੁੱਗਾ ਚੱਕ ਪਾਰਟੀ ਹੈ, ਇਹਨੂੰ ਕਾਮਯਾਬ ਕਰੋ, ਉਮੀਦਵਾਰ ਬਣਾਓ, ਵਧੀਆ ਜਿਤਾ ਕੇ ਭੇਜੋ। ਜਦੋਂ ਅਸੀਂ ਦਿੱਲੀ ਦੀ ਸਰਕਾਰ ਦੇ ਸਮੇਂ ਦੇ ਮੁੱਢ ਵਗ ਗਏ, ਉੱਥੋਂ ਅਸੀਂ ਸਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ।
ਗੁਰਚਰਨ ਬਰਾੜ ਜਿੰਦਾਬਾਦ। ਹਾਂਜੀ,
ਤੇ ਬਾਕੀ ਪਿੰਡਾਂ ਦੇ ਮਸਲੇ ਹੱਲ ਕਰਾਂਗੇ। ਜਿਵੇਂ ਹੁਣ ਕਹਿੰਦੇ ਨੇ ਵੀ ਸਾਡੇ ਪਿੰਡ ਦੇ ਵਿੱਚ ਜੀ ਟੋਬਿਆਂ ਦਾ ਵਿਕਾਸ ਨਹੀਂ ਹੋਇਆ, ਕੋਈ ਹੋਰ ਨਹੀਂ ਹੋਇਆ, ਉਹ ਵੀ ਵਿਕਾਸ ਪੂਰਾ ਕਰਾਂਗੇ। ਇੱਥੇ ਜਿਹੜੇ ਇਸ ਪਿੰਡ ਦੇ ਮੁੱਦੇ ਨੇ, ਸਾਰਿਆਂ ਨੂੰ ਵਧੀਆ ਵਧੀਆ ਕਾਮਯਾਬ ਬਣਾਵਾਂਗੇ। ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ MP ਦੀਆਂ ਕਾਮਯਾਬ ਕਰੋ। ਦਿੱਲੀ ਦੀ ਸਰਕਾਰ ਦੇ ਵਿੱਚ ਜਾ ਕੇ ਮੈਂ ਤੁਹਾਡਾ ਉੱਥੇ ਮੁੱਦਾ ਉਠਾਊਂਗਾ ਸਾਰੀਆਂ ਗੱਲਾਂ ਦਾ, ਸਾਰੀਆਂ ਗੱਲਾਂ ਤੁਹਾਨੂੰ ਲਿਖਾ ਕੇ ਲਿਆਊਂ ਪ੍ਰਧਾਨ ਮੰਤਰੀ ਤੋਂ, ਕੱਲੀ ਕੱਲੀ ਗੱਲ ਦਾ ਜਵਾਬ ਦੇਵਾਂਗੇ ਵੀ ਆਹ ਸਾਡਾ ਕੰਮ ਬਣਨਾ ਚਾਹੀਦਾ। ਜਿਹੜਾ ਕੋਈ ਲਾਇਕ ਕੰਮ ਨੇ ਉਹ ਕਰਨੇ ਚਾਹੀਦੇ ਨੇ ਸਰਕਾਰਾਂ ਨੂੰ ਉਸੇ ਸਮੇਂ ਤੇ, ਮੈਂ ਵੀ ਉਹੀ ਸਰਕਾਰਾਂ ਤੋਂ ਕੰਮ ਲਊਂਗਾ। ਵੱਧ ਤੋਂ ਵੱਧ ਮੈਨੂੰ ਵੋਟਾਂ ਪਾ ਕੇ ਕਾਮਯਾਬ ਬਣਾਓ, ਆਪਣੀ ਕਾਮਯਾਬੀ ਤੁਹਾਡੀ ਕਾਮਯਾਬੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਆਪਣਾ ਚੋਣ ਨਿਸ਼ਾਨ ਹੈਗਾ ਫੱਟੀ। ਫੱਟੀ ਤੇ ਵੱਧ ਤੋਂ ਵੱਧ ਮੋਹਰਾਂ ਲਾ ਕੇ ਫੱਟੀ ਨੂੰ ਕਾਮਯਾਬ ਕਰੀਏ, ਤਾਂ ਜੋ ਆਪਣਾ ਗੁਰਚਰਨ ਬਰਾੜ ਕੈਂਡੀਡੇਟ ਹੈ ਲੋਕ ਸਭਾ ਦੇ ਵਿੱਚ ਜਾ ਕੇ ਆਪਣੇ ਮੁੱਦੇ ਉਠਾ ਸਕੇ। ਗੁਰਚਰਨ ਬਰਾੜ ਜਿੰਦਾਬਾਦ, ਗੁਰਚਰਨ ਬਰਾੜ ਜਿੰਦਾਬਾਦ, ਚੁੱਗਾ ਚੱਕ ਪਾਰਟੀ ਜਿੰਦਾਬਾਦ ਜਿੰਦਾਬਾਦ।
ਲਓ ਵੀ ਹੁਣ ਆਪਾਂ ਅਗਲੇ ਪੜਾਅ ਤੇ ਜਾਣਾ ਦੋਸਤੋ। ਬਹੁਤ ਸਮਾਂ ਘੱਟ ਆ ਸਾਡੇ ਕੋਲੇ, ਖਿੱਚਵਾਂ ਟਾਈਮ ਆ ਥੋੜਾ ਜਿਹਾ, ਥੋੜਾ ਇਲੈਕਸ਼ਨ ਬਹੁਤ ਨੇੜੇ ਆ ਗਈਆਂ, ਇਹਦੇ ਕਰਕੇ ਅਸੀਂ ਬਹੁਤ ਟਾਈਮ ਹੈ ਤੇ ਟਾਈਮ ਤੋਂ ਟਾਈਮ ਕੱਢ ਕੇ ਸੰਗਤਾਂ ਨੂੰ ਬੇਨਤੀ ਸਾਡਾ ਸਹਿਯੋਗ ਦਿਓ। ਧੰਨਵਾਦ ਜੀ।
ਤਾਂ ਇੱਕ ਹੋਰ ਆ ਗਏ, ਇਹ ਨਹੀਂ ਕੰਮ ਕਰ ਦਿੰਦੇ, ਬਣੇ ਨੇ ਵੋਟਾਂ ਦੇ ਕੰਮ ਨਹੀਂ ਕਰਨੀ ਇਹਨਾਂ ਕੋਲੇ।
ਸੇਠ ਜੀ ਰਾਮ ਰਾਮ।
ਰਾਮ ਰਾਮ ਭਾਈ, ਰਾਮ ਰਾਮ।
ਹੋਰ ਠੀਕ ਹੋ ਜੀ?
ਵਧੀਆ ਜੀ ਵਧੀਆ।
ਅਸੀਂ ਆਏ ਭਾਈ ਝੁੱਗਾ ਚੱਕ ਪਾਰਟੀ ਵੱਲੋਂ,
ਅਸੀਂ
ਅੱਛਾ,
ਸਾਡੇ ਇਹ ਉਮੀਦਵਾਰ ਨੇ ਗੁਰਚਰਨ ਬਰਾੜ ਜੀ,
ਅਸੀਂ
ਠੀਕ ਹੈ
ਇਹਨਾਂ ਨੂੰ ਵੱਧ ਤੋਂ ਵੱਧ ਸਾਡਾ ਚੋਣ ਨਿਸ਼ਾਨ ਹੈ ਫੱਟੀ, ਫੱਟੀ ਤੇ ਵੋਟਾਂ ਲਾ ਕੇ ਕਾਮਯਾਬ ਬਣਾਇਓ।
ਠੀਕ ਹੈ। ਅੱਛਾ,
ਹਾਂਜੀ ਗੁਰਚਰਨ ਬਰਾੜ ਜੀ, ਮਾੜਾ ਜਿਹਾ ਦੱਸੋ ਸੇਠ ਜੀ ਨੂੰ।
ਇਹ ਸੇਠ ਜੀ, ਸਾਨੂੰ ਜੇ ਤੁਸੀਂ ਇੱਥੋਂ MP ਬਣਾ ਕੇ ਤੋਰ ਦਿਓ ਤਾਂ ਦਿੱਲੀ ਚੋਂ ਅਸੀਂ ਸਾਰਾ ਕੁਝ ਤੁਹਾਡੇ ਲਈ
ਠੀਕ ਹੈ
ਹੱਲ ਕਰਾਵਾਂਗੇ
ਸਾਰਾ ਹੱਲ ਕਰਾਂਗੇ ਮਸਲਾ। ਜਿਹੜੇ ਅੱਜ ਠੇਕੇ ਸ਼ਰਾਬ ਦੇ ਖੁੱਲੇ ਨੇ, ਲੋਕ ਪੀਂਦੇ ਨੇ ਸ਼ਰੇਆਮ, ਇਹ ਬੰਦ ਕਰਾਵਾਂਗੇ,
ਸਾਰੇ ਨਸ਼ੇ ਪੱਤੇ ਤੇ ਪੂਰੀ ਗੌਰ ਕਰਾਂਗੇ ਅਸੀਂ।
ਠੀਕ ਹੈ ਠੀਕ ਹੈ
ਚਿੱਟਾ ਨਸ਼ਾ ਬੰਦ ਕਰਾਵਾਂਗੇ ਤੇ ਇਹਦੇ ਬਾਵਜੂਦ ਅਸੀਂ ਪੂਰੀ ਲੜਾਈ ਲੜਾਂਗੇ ਹੱਕਾਂ ਲਈ।
ਠੀਕ ਹੈ।
ਤੇ ਸਾਨੂੰ ਕਾਮਯਾਬ ਕਰਕੇ ਇੱਥੋਂ ਭੇਜੋ, MP ਦੀ ਚੋਣ ਜਿਤਾ ਕੇ ਤੁਹਾਡੇ ਸਾਰੇ ਮਸਲੇ ਹੱਲ ਕਰਾਂਗੇ। ਪਿੰਡਾਂ ਦੇ ਵਿੱਚ ਭੁੱਕੀ ਫੀਮ ਦੇ ਠੇਕੇ ਕਰਾਵਾਂਗੇ ਵੱਧ ਤੋਂ ਵੱਧ।
ਲੈ ਤੁਸੀਂ ਲਾ ਲਿਆ ਕਰੋ, ਪੂਰਾ ਪੂਰਾ ਕਾਇਮ ਹੋ ਜਾ ਕਰੋਗੇ।
ਉਹ ਭਾਈ ਸਾਡੇ ਹਿਸਾਬ ਚ ਕਾਹਨੂੰ ਦੇ ਗੱਲਾਂ ਇਹ, ਉਹ ਭਾਈ ਗੱਲ ਆਏ ਆ ਦੇਖ,
ਉਹ ਕੁਛ ਨਹੀਂ ਸੇਠਾ, ਜਦੋਂ ਡੋਡੇ ਵੇਚਣ ਲੱਗੇ ਤੂੰ ਦੇਖੀ ਤਾਂ ਸਹੀ ਮਹਾ ਕੋ ਗੋਡੇ ਗੋਡੇ ਤੇਰੇ ਸਾਰੇ ਹਟ ਜਾਣਗੇ।
ਕਹਿੰਦਾ ਤਾਂ ਕਹਿੰਦਾ ਤਾਂ ਹਰੇਕ ਹੀ ਹੁੰਦਾ ਦੇਖ, ਜਿੱਤ ਕੇ ਬਾਅਦ ਚ ਕੋਈ ਯਾਦ ਨਹੀਂ ਪੁੱਛਦਾ ਕਿਸੇ ਦੀ ਇੱਥੇ।
ਉਹ ਅਸੀਂ ਉਹਨਾਂ ਚੋਂ ਨਹੀਂ ਹੈਗੇ ਬਾਈ, ਅਸੀਂ ਤੇਜੀ ਲੋਕਾਂ ਦੇ ਬੰਦੇ ਆ, ਲੋਕਾਂ 'ਚ ਰਹਾਂਗੇ। ਲੋਕਾਂ ਦੀ ਪਾਰਟੀ ਆ ਇਹ ਝੁੱਗਾ ਚੱਕ ਪਾਰਟੀ, ਝੁੱਗਾ ਚੱਕ ਪਾਰਟੀ।
ਕਿਹੜੀ ਪਾਰਟੀ ਹੈ? ਤੁਸੀਂ ਉਹਨਾਂ ਚੋਂ ਕੋਈ ਇੱਕ ਸਾਰਾ ਲੋਕਾਂ ਲੱਗਦੇ
ਉਹ ਨਹੀਂ ਨਹੀਂ, ਸਾਡਾ ਚੋਣ ਨਿਸ਼ਾਨ ਫੱਟੀ ਹੈ।
ਐ ਨਹੀਂ ਜੀ ਝੁੱਗਾ ਚੱਕ,
ਹੱਟੀ।
ਪੋਚੋਗੇ ਫੱਟੀ ਦੀ ਐਤਕੀ, ਹਰਦੇ ਨਹੀਂ ਤੁਸੀਂ।
ਸਾਡੀ ਚੋਣ ਨਿਸ਼ਾਨ
ਇਨਕਲਾਬ ਜਿੰਦਾਬਾਦ, ਝੁੱਗਾ ਚੱਕ ਪਾਰਟੀ ਜਿੰਦਾਬਾਦ।
ਚੱਲ ਕੋਈ ਨਾ, ਕੋਈ ਨਾ ਭਾਈ, ਪਾਵਾਂਗੇ ਵੋਟਾਂ ਜ਼ਰੂਰ ਦੇਖ।
ਹਾਂ ਸੇਠ ਜੀ, ਖਿਆਲ ਰੱਖਿਓ ਸਾਡੇ ਉਮੀਦਵਾਰ ਦਾ, ਬਹੁਤ ਇਮਾਨਦਾਰ ਸੱਚੇ ਸੁੱਚੇ ਇਨਸਾਨ ਨੇ।
ਹਾਂ ਹਾਂ ਨਾ ਪੱਕਾ ਭਾਈ, ਨਾ ਪਾਵਾਂਗੇ ਭਾਈ, ਜ਼ਰੂਰ ਪਾਵਾਂਗੇ।
ਠੀਕ ਹੈ ਜੀ, ਚਲੋ ਜੀ,
ਵੱਧ ਤੋਂ ਵੱਧ ਤੁਹਾਡਾ ਸਾਰੇ ਕੰਮਾਂ ਦਾ ਧਿਆਨ ਦੇਵਾਂਗੇ ਜੀ ਸੇਠ ਜੀ।
ਨਾ ਠੀਕ, ਪਾ ਦਾਂਗੇ, ਜ਼ਰੂਰ ਪਾਵਾਂਗੇ।
ਚੰਗਾ ਜੀ, ਧੰਨਵਾਦ।
ਧੰਨਵਾਦ ਜੀ।
ਚਲੋ ਜੀ, ਛੇਤੀ ਛੇਤੀ ਆਪਾਂ ਨੇ ਅਗਲੇ ਤੇ ਵੀ ਜਾਣਾ ਹੈ, ਆਪਣਾ ਨੇੜੇ ਜਾਣਾ ਹੁਣ।
ਐ
ਆਜੋ ਭਾਈ, ਮਿਸਤਰੀ ਕੋਲੋਂ ਚੱਲਦੇ ਆ, ਵੋਟਾਂ ਨੂੰ ਕਹਿ ਦੇਣਾ ਮਿਸਤਰੀ ਨੂੰ ਵੀ। ਹੋਰ ਜੀ ਮਿਸਤਰੀ ਜੀ,
ਹੋਰ ਜੀ ਮਿਸਤਰੀ ਜੀ,
ਹਾਂ, ਝੁੱਗਾ ਚੱਕ ਕੇ ਜਦੋਂ ਹੁਣੀ ਝੁੱਗਾ ਚੱਕ ਲਿਆ ਤੁਸੀਂ ਮਗਰੋਂ ਕੀ ਕਰੋਗੇ?
ਮਿਸਤਰੀ ਜੀ, ਅਸੀਂ ਝੁੱਗਾ ਚੱਕ ਪਾਰਟੀ ਵੱਲੋਂ ਆਇਆ, ਸਾਡਾ ਚੋਣ ਨਿਸ਼ਾਨਾ ਫੱਟੀ, ਫੱਟੀ ਤੇ ਵੱਧ ਤੋਂ ਵੱਧ ਮੋਹਰਾਂ ਲਾ ਕੇ ਗੁਰਚਰਨ ਬਰਾੜ ਨੂੰ ਕਾਮਯਾਬ ਕਰੀਏ।
ਫੱਟੀ ਦਾ ਫਿਰ ਪੋਚ ਸਮਝ ਲਓ। ਨਹੀਂ, ਫੱਟੀ ਤਾਂ ਪੋਚ ਗਈ ਤੁਹਾਡੀ, ਫੁੱਟ ਗਈ।
ਆਏ ਨਾ ਕਹੋ ਤੇ ਮਿਸਤਰੀ ਜੀ ਦੀ ਇੱਕ ਅੱਧੀ ਵੋਟ ਤਾਂ ਪਾਓ।
ਨਾ ਨਾ, ਅਸੀਂ ਨਹੀਂ ਪਾਉਂਦੇ, ਸੋ ਤੁਸੀਂ ਲਵਾਂਗੇ ਕੀ? ਤੁਹਾਡੇ ਕੋਲ ਹੈ ਕੀ ਹੈ ਦੇਣ ਲੈਣ?
ਸਭ ਕੁਝ ਮਿਲੂਗਾ ਜੀ,
ਦੱਸੋ ਜੀ ਆਪਣਾ ਕੰਮ ਦੱਸੋ, ਆਪਾਂ ਕੀ ਕਰਾਂਗੇ ਗੁਰਚਰਨ ਸਿੰਘ ਜੀ?
ਨਾ ਸਾਡੇ ਕੋਲ ਕੁਛ ਨਹੀਂ।
ਤੁਹਾਡੇ ਸਾਰੇ ਕੰਮ ਕਾਰੋਬਾਰ ਵਧੀਆ ਕਰਾਂਗੇ ਜੀ।
ਅਸੀਂ ਦੇਖ ਅੱਗੇ ਮੇਰੀ ਗੱਲ ਸੁਣ, ਅਸੀਂ ਤਾਂ ਗਰੀਸ ਕਰਕੇ ਨਾ ਟਾਈਮ ਪਾਸ ਕਰਨਾ, ਉਹੀ ਕਰਾਂਗੇ। ਸਾਡੇ ਕੋਲੇ ਸਾਰੀਆਂ ਸਰਕਾਰਾਂ ਆਈਆਂ,
ਉਹ ਬਾਈ ਅਸੀਂ ਫੈਕਟਰੀਆਂ ਲਾਤੀਆਂ, ਟਰਾਲੇ ਚੱਲਿਆ ਕਰਨਗੇ, ਗਲੀ 'ਚ ਦੇਖੀ ਤੇਰਾ ਕੰਮ ਵਧੂਗਾ ਹੀ ਵਧੂਗਾ, ਤੇਰਾ ਕੰਮ ਵਧੂਗਾ।
ਤੁਹਾਡੇ ਕੋਲ ਤਾਂ ਗੱਲਾਂ ਹੀ ਨੇ। ਨਾ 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 ਘਟੂਗਾ।
ਕਿਉਂ?
ਹਾਂ,
ਵਧੂਗਾ, ਘਟੂ ਕਿਵੇਂ?
ਜਦੋਂ ਭੈਣ ਇੱਥੇ ਰੋਡ ਬਣਾ ਤੇ ਵੱਡੇ ਦਾ
ਉਹ ਤਾਂ ਤਾਹਾਂ ਦੇ ਲੰਘ ਜਾ ਕਰਨਗੇ, ਥੱਲੋਂ ਦੀ ਕੋਈ ਨਹੀਂ ਆਉਂਦਾ।
ਓਏ ਕਿਉਂ ਨਹੀਂ ਲੰਘੂਗਾ, ਰੋਡਵੇਜ ਦੀਆਂ ਬੱਸਾਂ ਲਾਵਾਂਗੇ ਪੱਚੀ ਤੀਹ।
ਇਹ ਆਪਣਾ ਦੱਸ ਦੇ ਬਾ ਕੀ ਕੀ ਸਹੂਲਤਾਂ ਦੇਵਾਂ, ਦੱਸ ਇਹਨੂੰ ਮਿਸਤਰੀ ਨੂੰ।
ਉਹ ਪੈਂਚਰ ਨਹੀਂ ਹੁੰਦੀਆਂ।
ਸਹੂਲਤਾਂ ਇਹਨਾਂ ਨੂੰ ਮਿਸਤਰੀਆਂ ਨੂੰ ਬਾਕੀ ਦੇ ਪੈਸੇ ਮਿਲਣਗੇ, ਜਦੋਂ ਵੀ ਇਹ ਕੋਈ ਪੈਸਾ ਇਹਨਾਂ ਨੇ ਕਾਰੋਬਾਰ ਕਰਨਾ, ਵੱਧ ਤੋਂ ਵੱਧ ਮਿਸਤਰੀਆਂ ਨੂੰ ਉੱਥੋਂ ਪੈਸੇ ਦਵਾਵਾਂਗੇ,
ਦੱਸ ਦੇ ਭੁੱਕੀ ਡੋਡੇ
ਠੀਕ ਹੈ, ਠੀਕ ਹੈ।
ਇਹਨਾਂ ਨੂੰ ਕਾਮਯਾਬ ਕਰਾਂਗੇ। ਇਹਨਾਂ ਦੀ ਕਾਮਯਾਬੀ ਹੈ ਤੇ ਫੱਟੀ ਤੇ ਮੋਹਰਾਂ ਲਾ ਕੇ ਆਪਾਂ ਨੂੰ ਵੀ ਕਾਮਯਾਬ ਬਣਾਇਓ ਵੀ।
ਹਾਂ,
ਆਈ ਬਾਗ ਜੋ ਨੇ ਡਾਂਗ ਨਾਲ ਭੇਜੂ ਮੈਂ
ਨਹੀਂ ਜੀ, ਕੋਈ ਨਹੀਂ,
ਡੋ ਡੋਡਿਆਂ ਡੇਕੇ ਡੁਕੇ ਖੋਲਾਂਗੇ ਸੀ।
ਅਸੀਂ ਅੱਕ ਲਿਆ ਨਾ, ਸਾਨੂੰ ਟੋਡੇ ਟੋਟਿਆਂ ਦੀ ਲੋੜ ਨਹੀਂ, ਅਸੀਂ ਨਹੀਂ ਖਾਂਦੇ।
ਚਲੋ ਭਾਈ,
ਸਾਰਾ।
ਉਹ ਆਵੇ ਤਰਸੇਮ ਤੋਂ ਦਵਾ ਲਿਆਵਾਂਗੇ।
ਚੁੱਗਾ ਚੱਕ ਪਾਰਟੀ ਜਿੰਦਾਬਾਦ,
ਚੰਗਾ ਭਾਈ ਬਾਈ
ਨਾ ਨਾ, ਬਾਗ ਜੋ ਬਾਗ ਜੋ
ਚੰਗਾ ਜੀ।
ਚੁੱਗਾ ਚੱਕ ਪਾਰਟੀ ਜਿੰਦਾਬਾਦ, ਗੁਰਚਰਨ ਬਰਾੜ ਜਿੰਦਾਬਾਦ।
ਜਾਓ ਬਾਗ ਜੋ ਬਾਗ ਜੋ ਭਾਜੋ।
ਉਹ ਭਾਈ ਕਿਵੇਂ ਅਦਾਜ ਬੈਠੇ ਹੋ, ਠੀਕ ਹੋ? ਕੀ ਗੱਲ, ਸੁੱਖ ਹੈ?
ਉਹ ਭਾਈ ਲਾਲਾ ਦਾਸ ਇਹ ਹੋਣਾ ਦੀ ਕੀ ਕਰੀਏ, ਪੋਚਤੀ ਫੱਟੀ ਸਾਡੀ ਤਾਂ ਲੋਕਾਂ ਨੇ।
ਕਿਵੇਂ, ਕੀ ਗੱਲ ਹੋ ਗਈ, ਬਣੀ ਨਹੀਂ ਗੱਲ ਜੀ?
ਅਸੀਂ ਤਾਂ ਤੁਹਾਡੀ ਤੁਹਾਡੇ ਵਰਗੇ ਦੀ ਆਸ ਤੇ ਭਾਈ ਵੋਟਾਂ 'ਚ ਪੰਗਾ ਲੈ ਲਿਆ। ਸਾਨੂੰ ਪਾਰਟੀ ਨੇ ਟਿਕਟ ਦੇਤੀ, ਝੁੱਗਾ ਚੱਕ ਪਾਰਟੀ ਨੇ। ਅਸੀਂ ਤਾਂ ਬੜੀ ਮਿਹਨਤ ਨਾਲ ਆਪਦੀ ਨਾਲ ਬਹੁਤ ਜ਼ੋਰ ਲਾਇਆ ਭਾਈ, ਪਰ ਫੱਟੀ ਪੋਚਤੀ।
ਅੱਛਾ
ਇੱਕ ਸਾਡਾ ਚੋਣ ਨਿਸ਼ਾਨ ਇਹ ਜਿਹਾ ਤੀਗਾ ਫੱਟੀ, ਉਹਦਾ ਮੈਨੂੰ ਐਂ ਸ਼ੱਕ ਤੀ ਵੀ ਤੇਰੇ ਵਰਗਿਆਂ ਨੇ ਪਚਾਈ ਐ।
ਅੱਛਾ। ਉਹ ਭਾਈ ਅਸੀਂ ਤਾਂ ਪੂਰਾ ਜ਼ੋਰ ਲਾਇਆ, ਪੂਰੇ ਵੋਟਾਂ ਪਾਈਆਂ ਮੈਂ ਤਾਂ, ਹੋਰ ਤੋਂ ਹੀ ਪਾਈਆਂ ਪੰਜ ਚਾਰ ਤੋਂ।
ਉਹ ਕਾਹਨੂੰ, ਚੰਗਾ ਬੰਦੇ ਨੂੰ ਸੋਨੂੰ ਪਰਖ ਨਹੀਂ ਹੈਗੀ ਵੀ ਚੰਗਾ ਬੰਦਾ ਚੁਣ ਲਈਏ।
ਅੱਛਾ,
ਤੁਸੀਂ ਤਾਂ ਖਾਣੇ ਹੁੰਦੇ ਛਿੱਤਰੇ ਨੇ, ਮਾੜਾ ਬੰਦਾ ਚੁਣਨਾ ਹੁੰਦਾ ਪੰਜ ਸਾਲ ਮਗਰੋਂ ਆਉਂਦਾ ਨਹੀਂ ਉਹ।
ਹੂੰ, ਅੱਛਾ।
ਜਿਹੜਾ ਤੁਹਾਡੇ ਲੋਕਾਂ 'ਚ ਰਹਿਣਾ ਉਹਨੂੰ ਤੁਸੀਂ ਚੁਣਦੇ।
ਉਹ ਭਾਈ ਅਸੀਂ ਤਾਂ ਵੋਟਾਂ ਪਾਈਆਂ ਤੇ ਅਸੀਂ ਤਾਂ ਕੀ ਕਰ ਸਕਦੇ ਹੁਣ ਯਾਰ। ਚੱਲ ਭਾਈ ਕੋਈ ਗੱਲ ਨਹੀਂ ਗੁਰਚਰਨ, ਅਗਲੀ ਵਾਰ ਸਹੀ, ਕੋਈ ਗੱਲ ਨਹੀਂ, ਹੁੰਦਾ ਰਹਿੰਦਾ,
ਚਲੋ ਜੀ, ਹੁਣ ਤਾਂ ਚੱਲਾਂਗੇ, ਜਿਹੜਾ ਕੁਝ ਹੋ ਗਿਆ ਉਹ ਤਾਂ ਵਾਧੂ।
ਕੋਈ ਗੱਲ ਨਹੀਂ, ਹਿੰਮਤ ਰੱਖੋ।
ਨਾ ਜੀ, ਹਿੰਮਤ ਪੂਰੀ ਰੱਖਾਂਗੇ ਆਪਾਂ ਗਾਹਾਂ ਵਾਸਤੇ, ਨਾਰਾਜ਼ ਨਹੀਂ ਹੁੰਦੇ।
ਹਾਂ, ਕੰਮ ਕਰੋ, ਲੋਕਾਂ ਦੇ ਵਿਚਰੋ, ਆਪੇ ਬਣ ਜਾਣਾ ਗੱਲਬਾਤ ਆ।
ਨਾ ਨਾ, ਕੰਮ ਵਧੀਆ ਕਰਾਂਗੇ।
ਅੱਛਾ
ਕੱਟੇ ਕੱਟੇਗੇ ਕੱਟ ਦੇਂਗੇ
ਲੋਕਾਂ ਦੇ ਵਿੱਚ ਜਾਂਦੇ ਹਾਂ, ਹਰੇਕ ਬੰਦਾ ਕਹਿੰਦਾ ਵੀ ਗਲਤੀ ਹੋ ਗਈ ਜੀ, ਗਲਤੀ ਹੋ ਗਈ। ਚਲੋ ਜੀ, ਹੁਣ ਜਾਣਾ ਪੈਂਦਾ, ਹਰੇਕ ਭੈਣ ਭਾਈ ਦੇ ਮੂੰਹ ਮੱਥੇ ਲੱਗਦੇ, ਗਾਹਾਂ ਵਾਸਤੇ ਵੀ ਆਪਾਂ ਨੇ ਕੰਮ ਲੈਣੇ ਨੇ, ਦੇਣੇ ਨੇ ਉੱਧਰ ਉੱਧਰ ਹੀ।
ਅੱਛਾ, ਨਾ ਗੱਲ ਠੀਕ ਹੈ
ਹਾਂ, ਸਹਿਯੋਗ ਹੁਣ ਆਪਾਂ ਪਿੰਡਾਂ ਦਾ ਸਹਿਯੋਗ ਹੁਣ ਤੋਂ ਕਰਾਂਗੇ ਤਾਂ ਗਾਹਾਂ ਵਾਸਤੇ ਮੂਹਰੇ ਆ ਜਾਂਗੇ ਭਾਈ, ਕੋਈ ਗੱਲ ਨਹੀਂ ਹੈਗੀ।
ਨਾ, ਸਹੀ ਗੱਲ ਹੈ।
ਦੁਬਾਰੇ ਫੇਰ ਭਾਈ। ਚਲੋ ਉਹ ਜਿੱਤ ਹਾਰ ਹੁੰਦੀ ਰਹਿੰਦੀ ਹੈ,
ਚਲੋ ਪੰਜ ਸਾਲ ਆਏ ਜਿੱਤਾ ਤਾਂ।
ਹੁੰਦੀ ਰਹਿ, ਦੇਖਾ ਦੋ ਬੰਦੇ ਖੜੇ ਨੇ, ਇੱਕ ਤਾਂ ਹਾਰਦੀ ਹੁੰਦਾ।
ਕੋਈ ਗੱਲ ਨਹੀਂ ਹਨਾ।
ਭਾਈ ਹਿੰਮਤ ਰੱਖੋ, ਅੱਗੇ ਤੋਂ ਕੰਮ ਕਰੋ, ਲੋਕਾਂ 'ਚ ਵਿਚਰੋ,
ਹਾਂ, ਕਹਿੰਦੇ ਵੀ ਲੋਕਾਂ ਦੇ ਕੰਮ ਕਰੋ ਹਨਾ।
ਹਾਂ,
ਫਿਰ ਬਣ ਜਾਂਦੇ ਗੱਲ, ਕੋਈ ਗੱਲ ਨਹੀਂ।
ਹਾਂ, ਆਪਾਂ ਤਾਂ
ਲੋਕਾਂ ਦੇ ਕੰਮ ਤਾਂ ਪੂਰੀ ਕਰਾਂਗੇ
ਹਾਂ
ਲੋ ਵੀ ਸੰਗ ਤੋਂ ਤੁਹਾਨੂੰ ਇਹੀ ਅਪੀਲ ਹੈ ਵੀ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਦੇਖੋ ਜਿੱਤ ਹਾਰ ਹੁੰਦੀ ਰਹਿੰਦੀ ਹੈ।
ਵਧੀਆ।
ਆਪਾਂ ਤਾਂ ਵਧੀਆ ਬੰਦਾ ਚੁਣੋ ਹਨਾ,
ਹਾਂ, ਪੜ੍ਹਿਆ ਲਿਖਿਆ
ਹਾਂ, ਵਧੀਆ।
ਵਧੀਆ ਬੰਦਾ ਚੁਣੀਏ, ਪੜ੍ਹਿਆ ਲਿਖਿਆ ਬੰਦਾ ਚੁਣੀਏ, ਜਿਹੜਾ ਆਪਾਂ ਨੂੰ ਮਿਲ ਵਰਤਦਾ ਉਹਨੂੰ ਚੁਣੀਏ ਹਨਾ, ਤੇ ਵਧੀਆ ਆਪਾਂ ਕੰਮ ਕਰੇ ਆਪਣੇ ਹਨਾ।
ਦੇਖਾ। ਹਾਂ ਹਾਂ ਬਾਈ, ਕੱਲਾ ਗੱਲਾਂ ਕਿਤੇ, ਹਾਂ ਕਿਤੇ ਗੱਲਾਂ 'ਚ ਨਾ ਆਇਆ ਕਰੋ ਵੀ ਲੋਕਾਂ ਦੀਆਂ ਗੱਲਾਂ ਸੁਣ ਕੇ ਉਹਦੇ ਮਗਰ ਪਾਤੀ।
ਹਾਂ ਹਾਂ, ਆਪਦੇ ਕੰਮ ਬਸ ਵਧੀਆ।
ਜਿਹੜਾ ਆਪਾਂ ਨੂੰ ਲੱਗਦਾ ਬੰਦਾ ਕੰਮ ਕਰੂਗਾ, ਆਪਣੇ ਵਿਚਰੂਗਾ, ਆਪਣੇ ਉਸ ਬੰਦੇ ਚੁਣੋ, ਪੜ੍ਹਿਆ ਲਿਖਿਆ ਚੁਣੋ, ਤਾਂ ਜੋ ਆਪਣਾ ਵਿਕ- ਸਭ ਦਾ ਕੰਮ ਹੋ ਵਿਕਾਸ ਹੋ ਸਕੇ।
ਹਾਂ, ਵਧੀਆ ਬੰਦੇ ਚੁਣੋ। ਹਾਂ,
ਕੋਈ ਨਹੀਂ, ਆਪਾਂ ਦੀ
ਹਾਂ
ਨਸ਼ੇ ਪੱਤੇ ਤੋਂ ਦੂਰ ਹੋ ਕੇ ਆਪਦਾ।
ਜਿਹੜੀ ਆ ਨੌਜਵਾਨੀ ਹੈ, ਇਹਨੂੰ ਬਚਾਉਣਾ ਆਪਾਂ ਨੇ ਕਰਾਂਗੇ ਜੀ।
ਹਾਂ ਹਾਂ। ਹਾਂਜੀ ਦੋਸਤੋ, ਹਾਂ
ਚਲੋ ਭਾਈ, ਇਹ ਜਿੱਤ ਹਾਰ ਹੁੰਦੀ ਰਹਿੰਦੀ ਹੈ, ਆਪਾਂ ਵਧੀਆ ਬੰਦਾ ਚੁਣੀਏ, ਐਵੇਂ ਨਹੀਂ ਵੀ ਬੋਤਲ ਦੇ ਮਗਰ ਲੱਗ ਕੇ ਵੋਟ ਪਾ ਦਈਓ।
ਹਾਂ।
ਵੋਟ ਬਹੁਤ ਕੀਮਤੀ ਹੈ, ਆਪਣੀ ਵੋਟ ਦੀ ਕੋਈ ਕੀਮਤ ਨਹੀਂ ਹੈਗੀ।
ਹਾਂ
ਆਪਣੀ ਇੱਕ ਵੋਟ ਨਾਲ ਪ੍ਰਧਾਨ ਮੰਤਰੀ ਬਣਦਾ, ਇੱਕ ਵੋਟ ਨਾਲ ਆਪਣੀ ਨਾਲ।
ਹਾਂ।
ਤਾਂ ਵਧੀਆ ਬੰਦਾ ਚੁਣੀਏ ਹਨਾ, ਵਧੀਆ ਪ੍ਰਧਾਨ ਮੰਤਰੀ ਬਣਾਈਏ।
ਹਾਂਜੀ ਦੋਸਤੋ, ਹਾਂ ਹਾਂ ਹਾਂ, ਇਹ ਆਪਣੀ ਵੀਡੀਓ ਸੀ ਵੋਟਾਂ ਦੇ ਸੰਬੰਧ ਵਿੱਚ।
ਹਾਂਜੀ ਸੇਠ ਜੀ।
ਦੇਖੋ ਚਲੋ ਆਪਾਂ ਨੇ ਇਹਦਾ ਇੱਕ ਇੱਕ ਸਮਝਾਉਣ ਵਾਸਤੇ ਬਣਾਈ ਸੀਗੀ, ਜੇ ਕਿਸੇ ਨੂੰ ਬੁਰਾ ਲੱਗਿਆ ਤਾਂ ਉਹਦੇ ਲਈ ਮਾਫੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ ਕਰਿਆ ਕਰੋ।